ਕੱਲ ਜੀ ਸਾਰਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਵਧਾਈਆਂ। ਮਹਾਰਾਜ ਸਾਰਿਆਂ ਲਈ ਕਰਮਾਂ ਭਾਗਾਂ ਵਾਲਾ ਟਾਈਮ ਲੈ ਕੇ ਆਵੇ, ਆਉਂਦਾ ਸਾਲ ਵਧੀਆ ਵਧੀਆ ਲੋਹੜੀ ਆਵੇ ਸਾਰਿਆਂ ਦੀ। ਤੇ ਅੱਜ ਆਪਾਂ ਵੀਡੀਓ ਨਹੀਂ ਬਣਾਈਗੀ, ਆਪਾਂ ਉੱਦਾਂ ਹੀ ਬੋਲਦੇ ਹਾਂ ਸਾਰਾ ਕੁਛ ਕਿ ਲੋਹੜੀ ਜਦੋਂ ਆਉਂਦੀ ਹੁੰਦੀ ਸੀਗੀ, ਆਪਾਂ ਲੋਹੜੀ ਦੇ ਮੰਗਣ ਜਾਂਦੇ ਹੁੰਦੇ ਸੀਗੇ। ਕਿ ਜਦੋਂ ਮੈਂ ਛੋਟੀ ਸੀਗੀ, ਅਸੀਂ ਜਾਣਾ ਪਾਥੀਆਂ ਮੰਗਣ ਜਾਣਾ ਕਿ ਇੱਦਾਂ ਗੀਤ ਜਿਹੇ ਗਾਉਣੇ ਕਿ ਦੇ ਨੀ ਮਾਈ ਪਾਥੀ, ਤੇਰਾ ਪੁੱਤ ਚੜੂਗਾ ਹਾਥੀ, ਹਾਥੀ ਨੇ ਮਾਰੀ ਟੱਕਰ, ਤੇਰਾ ਪੁੱਤ ਵੰਡੂਗਾ ਸ਼ੱਕਰ। ਫਿਰ ਕਹਿਣਾ ਦੇ ਨੀ ਮਾਈ ਲੋਹੜੀ, ਜੀਵੇ ਤੇਰੀ ਜੋੜੀ। ਐਵੇਂ ਗੀਤ ਜਿਹਾ ਗਾ ਗਾ ਕੇ ਆਪਾਂ ਪਾਥੀਆਂ ਮੰਗਦੇ ਹੁੰਦੇ ਸੀ। ਹੁਣ ਥੋੜ੍ਹੇ ਭੁੱਲ ਭੁੱਲ ਵੀ ਗਏ ਕਿੰਨੇ ਕੁ। ਜਿਹਨੂੰ ਜਿਹਨੂੰ ਜ਼ਿਆਦਾ ਉਹ ਦੱਸਿਓ ਵੀ ਕਿਹੜੇ ਕਿਹੜੇ ਗੀਤ ਆਪਾਂ ਗਾਉਂਦੇ ਹੁੰਦੇ ਸੀ ਲੋਹੜੀ 'ਤੇ, ਤਾਂ ਲਿਖ ਕੇ ਭੇਜੋ ਆਪਾਂ ਨੂੰ ਕਿ ਫਿਰ ਪਤਾ ਲੱਗੂਗਾ ਕਿ ਤੁਸੀਂ ਕਿਹੜੇ ਗੀਤ ਗਾਉਂਦੇ ਆ ਜਾਂ ਤੁਹਾਡੇ ਪਾਸੇ ਕਿਵੇਂ ਗੀਤ ਗਾਉਂਦੇ ਆ ਲੋਹੜੀ ਦੇ। ਤਾਂ ਲੋਹੜੀ ਹੁਣ ਤਾਂ ਆਪਾਂ ਸਾਰੇ ਕੁੜੀਆਂ ਦੀ, ਮੁੰਡਿਆਂ ਦੀ, ਸਾਰਿਆਂ ਦੀ ਮਨਾਉਂਦੇ ਆ, ਤੇ ਤੁਸੀਂ ਸਾਰਿਆਂ ਦੀ ਮਨਾਇਆ ਕਰੋ ਕਿ ਮਹਾਰਾਜ ਦਾ ਜੀ ਦਿੱਤਾ ਵਾ ਹੈਗਾ ਨਾ, ਕਿ ਉਹਦੇ ਕਹਿਣ ਵਾਂਗੂ ਦੂਜੇ ਦੇ ਕੁਲਦੀਪ ਮਾਣਕ ਦੇ ਹੋਇਆ ਕੀ ਜੇ ਧੀ ਜੰਮ ਪਈ, ਪਰ ਕੁੱਖ ਤਾਂ ਸੁਲੱਖਣੀ ਹੋਈ। ਤੇ ਕੁਛ ਵੀ ਹੈ, ਮਾਂ ਬਣੀ ਹੈ, ਮੁੰਡਾ ਹੈ, ਕੁੜੀ ਹੈ, ਪਰ ਕੁੜੀ ਦਾ ਤੁਹਾਨੂੰ ਸਾਰੇ ਹੁਣ ਇੱਦਾਂ ਕਹਿ ਦਿੰਦੇ ਆ ਕੁੜੀ ਹੋਈ, ਇੱਕ ਵਾਰੀ ਹੋਣ ਸਾਰ ਹੈ, ਪਰ ਕੁੜੀ ਜਿੰਨਾ ਕਰਦੀ ਓਨਾ ਮੁੰਡਾ ਤਾਂ ਕਰਦਾ ਵੀ ਨਹੀਂ ਗਾ ਮਾਂ ਦਾ। ਕਿ ਤੁਸੀਂ ਸਾਰੇ ਜਾਣੇ ਕੁੜੀਆਂ ਦੀਆਂ, ਮੁੰਡਿਆਂ ਦੀਆਂ, ਸਾਰਿਆਂ ਦੀਆਂ ਲੋਹੜੀਆਂ ਮਨਾਇਆ ਕਰੋ। ਕਿ ਨਾਲੇ ਕੁੜੀ ਦਾ ਤੁਸੀਂ ਬਾਅਦ 'ਚ ਪਤਾ ਲੱਗਦਾ ਆਪਾਂ ਨੂੰ ਕਿ ਕੀ ਸੁੱਖ ਆ, ਮੁੰਡੇ ਦਾ ਆਪਾਂ ਨੂੰ ਥੋੜ੍ਹਾ ਜਿਹਾ ਪਹਿਲਾਂ ਨਿੱਕੇ ਹੁੰਦੇ ਤੋਂ ਪਤਾ ਲੱਗਦਾ ਕਿ ਮੁੰਡਾ ਹੋਇਆ, ਮੁੰਡਾ ਹੋਇਆ। ਤੇ ਕੁੜੀ ਦਾ ਫਿਰ ਵੱਡੇ ਜਦੋਂ ਆਪਾਂ ਸਿਆਣੇ ਹੋ ਜਾਂਦੇ ਉਦੋਂ ਫਿਰ ਕੁੜੀ ਦੀ ਉਡੀਕ ਕਰਦੇ ਆਪਾਂ। ਫਿਰ ਜੋ ਕੁੜੀ ਹੈ ਹੀ ਨਹੀਂ ਗੀ, ਜਿਵੇਂ ਆਪਾਂ ਕਹਿ ਦਿੰਦੇ ਦੇਖੋ ਹੁਣ ਸਾਰੇ ਜਾਣੇ ਸਰਕਾਰੀ ਸਕੂਲ 'ਚ ਬੱਚੇ ਨੂੰ ਪੜ੍ਹਨ ਤਾਂ ਲਾਉਂਦੇ ਨਹੀਂ ਗੇ ਕਿ ਪ੍ਰਾਈਵੇਟ 'ਚ ਲਾਉਂਦੇ, ਪ੍ਰਾਈਵੇਟ 'ਚ ਲਾਉਂਦੇ ਆ ਕਿ ਉੱਥੇ ਬਾਹਲੀ ਪੜ੍ਹਾਈ ਹੈ, ਬਾਹਲੀ ਪੜ੍ਹਾਈ ਹੈ। ਫਿਰ ਲਾਸਟ 'ਤੇ ਕਹਿੰਦੇ ਆ ਕਿ ਨਹੀਂ ਨਹੀਂ, ਸ ਜੋਬ ਸਾਨੂੰ ਸਰਕਾਰੀ ਚਾਹੀਦੀ ਹੈ। ਫਿਰ ਸਰਕਾਰੀ ਜੋਬ ਕਿੱਥੋਂ ਆਊਗੀ ਜੋ ਆਪਾਂ ਪੜ੍ਹੇ ਵੀ ਨਹੀਂ ਸਰਕਾਰੀ ਸਕੂਲ 'ਚ? ਤੇ ਫਿਰ ਉਸ ਤਰੀਕੇ ਨਾਲ ਜੋ ਆਪਾਂ ਕੁੜੀ ਹੈ ਹੀ ਨਹੀਂ ਗੀ ਆਪਣੇ, ਫਿਰ ਆਪਾਂ ਨੂੰ ਪਿਆਰ ਦਾ ਕੀ ਪਤਾ ਲੱਗੂਗਾ ਕਿ ਕੁੜੀ ਦਾ ਕੀ ਹੁੰਦਾ। ਕਿ ਕੁੜੀ ਵੀ ਚਾਹੀਦੀ ਹੈ, ਮੁੰਡਾ ਵੀ ਚਾਹੀਦਾ, ਸਾਰਾ ਕੁਛ ਹੈਗਾ। ਦਾਲ ਦਾ ਸਵਾਦ ਆਪਦੇ ਥਾਂ, ਸਬਜ਼ੀ ਦਾ ਆਪਦੇ ਥਾਂ, ਤੇ ਲੋਹੜੀ ਦੋਨਾਂ ਦੀ ਮਨਾਇਆ ਕਰੋ ਤੁਸੀਂ ਸਾਰੇ ਜਾਣੇ। ਕਿ ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿਹੜੇ ਕਿਹੜੇ ਗੀਤ ਗਾਉਂਦੇ ਸੀਗੇ। ਇੱਕ ਬਣਾਉਂਦੇ ਹੁੰਦੇ ਪੋਹ ਰਿੱਧੀ ਮਾਘ ਖਾਧੀ, ਉਹ ਤੁਸੀਂ ਉਹ ਦੱਸਿਓ ਕਿ ਕੌਣ ਕੌਣ ਬਣਾਉਂਦਾ। ਅਸੀਂ ਤਾਂ ਖਿਚੜੀ ਬਣਾਉਂਦੇ ਹੁੰਦੇ ਹਾਂ ਜਾਂ ਖੀਰ ਵੀ ਬਣਾ ਲੈਂਦੇ ਹਾਂ, ਪਰ ਸਾਡੇ ਪਾਸੇ ਐਂ ਵੀ ਕਰਦੇ ਹੁੰਦੇ ਸੀ, ਮੂਲੀਆਂ ਨੂੰ ਉੱਤੋਂ ਲੋਹੜੀ ਦੇ ਵਾਰ ਲੈਂਦੇ ਸੀਗੇ, ਉਹਨੂੰ ਵੀ ਖਾ ਲੈਂਦੇ ਸੀ ਦੂਜੇ ਦਿਨ। ਤਾਂ ਮੈਨੂੰ ਪਤਾ ਨਹੀਂ ਹੁਣ ਇੱਕ ਕਹਿੰਦੇ ਹੁੰਦੇ ਸੀਗੇ ਕਿ ਤਿਲਾਂ ਨੂੰ ਸਿੱਟਣਾ ਉਹਦੇ ਵਿੱਚ ਲੋਹੜੀ ਦੇ ਤੇ ਕਹਿਣਾ ਈਸਰ ਆ ਦਲਿੱਦਰ ਜਾ, ਈ ਦਲਿੱਦਰ ਦੀ ਜੜ ਚੁੱਲ੍ਹੇ ਪਾ, ਐਵੇਂ ਵੀ ਕਰਦੇ ਹੁੰਦੇ ਸੀ। ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਲੋਹੜੀ ਨੂੰ ਕਿਹੜੇ ਕਿਹੜੇ ਗੀਤ ਗਾਉਣੇ ਆ ਤੇ ਕੀ ਕੀ ਤੁਸੀਂ ਕਰਦੇ ਹੁੰਦੇ ਆ ਲੋਹੜੀ ਨੂੰ, ਕਿ ਤੁਸੀਂ ਕਿਹੜੇ, ਤੁਹਾਡੇ ਪਾਸਾ ਕਿਹੜਾ ਏ, ਤੁਸੀਂ ਕਿਵੇਂ ਕਰਦੇ ਹੋ ਲੋਹੜੀ ਨੂੰ, ਤੇ ਮੈਂ ਆਪਦਾ ਦੱਸਦੀ ਹਾਂ। ਤੇ ਫਿਰ ਜੇ ਤੁਸੀਂ ਕਮੈਂਟ 'ਚ ਪੁੱਛੋਗੇ ਫਿਰ ਮੈਂ ਫਿਰ ਹੋਰ ਦੱਸੂਗੀ ਚੰਗੀ ਤਰੀਕਾ ਕਿ ਕੀ ਕੀ ਕਿਹੜੇ ਕਿਹੜੇ ਗੀਤ ਗਾਉਂਦੇ ਆਪਾਂ। ਹੁਣ ਮੈਂ ਇੱਕਦਮ ਖੜ੍ਹੇ ਪੈਰੀ ਸੋਚ ਕੇ ਵੀਡੀਓ ਬਣਾਈ ਹੈ ਲੋਹੜੀ ਦੀ, ਤੇ ਮੈਨੂੰ ਹੁਣ ਕਾਫੀ ਗੱਲਾਂ ਯਾਦ ਨਹੀਂ ਆਉਂਦੀਆਂ, ਜਾਂ ਫਿਰ ਯਾਦ ਆਉਣਗੀਆਂ ਤਾਂ ਵੀਡੀਓ ਕਾਫੀ ਵੱਡੀ ਹੋ ਜਾਂਦੀ ਆ।
ਕਿ ਤੁਸੀਂ ਕਿੰਨੇ ਕੁ ਜਾਣੇ ਇਕੱਠੇ ਹੋ ਕੇ ਲੋਹੜੀ ਮਨਾਉਂਦੇ? ਅਸੀਂ ਤਾਂ ਐਂ ਤਾਂ ਹੁੰਦਾ ਸੀ, ਪਾਥੀਆਂ ਤਾਂ ਆਪਣੇ ਉਦੋਂ ਤਾਂ ਬਹੁਤ ਜ਼ਿਆਦਾ ਹੁੰਦਾ ਸੀ, ਹੁਣ ਤਾਂ ਚੱਲ ਪੱਥਦੇ ਨੀ ਗੇ, ਪਾਥੀਆਂ ਹੁੰਦੀਆਂ ਥੋੜ੍ਹੀਆਂ। ਉਦੋਂ ਆਪਾਂ ਪਾ ਮੰਗ ਕੇ ਵੀ ਲੈ ਕੇ ਆਉਂਦੇ ਹੁੰਦੇ ਸੀਗੇ ਲੋਹੜੀ ਲਈ ਪਾਥੀਆਂ, ਵਾਹਵਾ ਸਾਰੀਆਂ ਇਕੱਠੀਆਂ ਕਰਕੇ ਗੀਰਾ ਲਾ ਲੈਣਾ, ਤਾਂ ਵਿਚਾਲੇ ਉਹਦੇ ਥੋੜ੍ਹੀਆਂ ਜਿਹੀਆਂ ਇੰਨਾ ਕੁ ਛਿਟੀਆਂ ਲਾ ਲੈਣੀਆਂ, ਪਹਿਲਾਂ ਲਾਉਣਾ ਇੰਨਾ ਸਾਰਾ ਸਾਰ, ਜਾਂ ਸੀਖਣੀਆਂ ਹੁੰਦੀਆਂ ਸੀਗੀਆਂ ਜਿਹੜੀਆਂ, ਸੀਖਣੀਆਂ ਉਹਨੂੰ ਕਹਿੰਦੇ ਸੀ ਜਿਹੜੀ ਸਣ ਹੁੰਦੀ ਸੀਗੀ ਗਰਨਿਆਂ ਦੀਆਂ, ਜਿਹੜੇ ਮੰਜੇ ਬੁਣਨ ਵਾਲੀ ਸਣ ਕੱਢ ਕੱਢ ਕੇ ਬਣਾਉਂਦੇ ਸੀ, ਉਹਨਾਂ ਨੂੰ ਸੀਖਣੀਆਂ ਕਹਿੰਦੇ ਸੀਗੇ। ਵਿਚਾਲੇ ਅਸੀਂ ਸੀਖਣੀਆਂ ਦੀ ਐਡੀ ਪੰਡ ਲਾਉਣੀ, ਸਾਡੇ ਬਾਪੂ ਜੀ ਹੁੰਦੇ ਸੀਗੇ, ਤਾਇਆ ਲੱਗਦਾ ਸੀ, ਸਾਰੇ ਬਾਪੂ ਜੀ ਕਹਿੰਦੇ ਸੀਗੇ ਕਿ ਉਹਨਾਂ ਦੇ ਬੱਚੇ ਬਾਪੂ ਜੀ ਕਹਿੰਦੇ, ਅਸੀਂ ਵੀ ਸਾਰੇ ਬਾਪੂ ਜੀ ਕਹਿੰਦੇ ਸੀਗੇ। ਅਸੀਂ ਕਹਿਣਾ ਨੇਕ ਬਾਪੂ ਜੀ ਲਾਊਗਾ ਲੋਹੜੀ। ਉਹਨੇ ਇੰਨੇ ਸਾਰੇ ਐਡਾ ਸਾਰੇ ਪੰਡ ਜੀ ਲਾਉਣੀ ਵਿਚਾਲੇ ਸੀਖਣੀਆਂ ਦੀ, ਉਹਦੇ ਉੱਤੇ ਵੱਡੀ ਪੰਡ ਲਾਉਣੀ ਛਿਟੀਆਂ ਦੀ, ਨਰਮੇ ਦੀਆਂ ਕਪਾਹ ਦੀਆਂ ਛਿਟੀਆਂ ਲਾਉਣੀਆਂ, ਤੇ ਬਾਅਦ ਦੇ ਵਿੱਚ ਪਾਥੀਆਂ ਚਿਣਨੀਆਂ ਸਾਈਡਾਂ ਸਾਈਡਾਂ ਤੇ ਉਹਦੇ, ਤੇ ਫਿਰ ਉਹਨੂੰ ਅੱਗ ਲਾ ਦੇਣੀ ਕਿ ਇਹ ਲੋਹੜੀ ਆ। ਫਿਰ ਸਾਰਿਆਂ ਜਾਣਿਆਂ ਨੇ, ਸਾਰੇ ਘਰਾਂ ਦਿਆਂ ਨੇ ਮੰਜੇ ਪੀੜ੍ਹੀਆਂ ਦੇ ਉੱਤੇ ਬਹਿਣਾ ਤੇ ਗੀਤ ਗਾਉਣੇ। ਬੇਬੇ ਬੇਬੇ ਹੋਣਾਂ ਨੇ ਬਹੁਤ ਬਹੁਤ ਗੀਤ ਗਾਉਣੇ। ਅਸੀਂ ਇੱਕ ਦੋ ਵਜੇ ਤੱਕ ਲੋਹੜੀ ਦੇ ਕੋਲੇ ਬੈਠੇ ਰਹਿਣਾ। ਤਾਂ ਫੇਰ ਪਤਾ ਕਿ ਉਦੋਂ ਬਹੁਤ ਲੋਹੜੀਆਂ ਲੱਗਦੀਆਂ ਸੀ ਜੋ ਅਸੀਂ ਛੋਟੇ ਸੀਗੇ, ਜੋ ਲੋਹੜੀ ਕਹਿਣਾ ਕਿ ਸਾਡੀ ਲੋਹੜੀ ਦੀ ਪਾਥੀ ਕੋਈ ਵਿਆਹ ਕੇ ਸਾਡੀ ਲੋਹੜੀ ਨਾ ਵਿਆਹ ਕੇ ਲੈ ਜਾਵੇ। ਜਿੰਨਾ ਚਿਰ ਲੋਹੜੀ ਦੀ ਸਵਾਹ ਨਾ ਬਣਨੀ, ਪੂਰੀ ਰਾਖ ਨਾ ਬਣਨੀ, ਓਨਾ ਚਿਰ ਲੋਹੜੀ ਦੇ ਕੋਲੇ ਹੀ ਬੈਠੇ ਰਹਿਣਾ ਇੱਕ ਦੋ ਵਜੇ ਤੱਕ ਕਿ ਲੋਹੜੀ ਨੂੰ ਕੋਈ ਸਾਡੀ ਨੂੰ ਵਿਆਹ ਕੇ ਲੈ ਜਾਊਗਾ ਤੇ ਵੀ ਉਹ ਮੁੰਡੇ ਚੱਕ ਕੇ ਲੈ ਜਾਣਗੇ ਲੋਹੜੀ ਆਪਣੀ, ਦੂਜੇ ਪਾਸੇ ਪਾਥੀ ਲੈ ਜਾਣਗੇ। ਕਿ ਅਸੀਂ ਇਹ ਮੈਨੂੰ ਕਾਫੀ ਗੱਲਾਂ ਹੁਣ ਜਿਵੇਂ ਯਾਦ ਕਰਦੀ ਕਰਦੀ ਨੂੰ ਯਾਦ ਆਉਂਦੀਆਂ ਕਿ ਲੋਹੜੀ ਦੀ ਪਾਥੀ ਚੱਕ ਕੇ ਲੈ ਜਾਂਦੇ ਹੁੰਦੇ ਸੀਗੇ, ਕਿ ਲੋਹੜੀ ਵਿਆਹ ਲਿਆਂਦੀ। ਹੁਣ ਮੈਨੂੰ ਪਤਾ ਨਹੀਂ ਉਸ ਕਾਰਨ ਦਾ ਵੀ ਕਿਉਂ ਇੱਦਾਂ ਕਹਿੰਦੇ ਸੀ, ਪਰ ਮੈਨੂੰ ਐਂ ਪਤਾ ਕਿ ਲੋਹੜੀ ਚੱਕ ਕੇ ਲੈ ਜਾਣੀ ਪਾਥੀ, ਤੇ ਪਾਥੀ ਵੀ ਸਾਡੀ ਪਾਥੀ ਆਪਦੀ ਪਾਥੀ 'ਚ ਨਾ ਲੋਹੜੀ 'ਚ ਨਾ ਫਸਾ ਲੈਣ ਤੇ ਕਿ ਸਾਡੀ ਲੋਹੜੀ ਵਿਆਹ ਕੇ ਲੈ ਜਾਣਗੇ ਉਹ। ਇੱਦਾਂ ਦੀਆਂ ਗੱਲਾਂ ਕਾਫੀ ਹੁੰਦੀਆਂ ਸੀਗੀਆਂ। ਤੇ ਲੋਹੜੀ ਜਿਵੇਂ ਫਿਰ ਮੰਗ ਕੇ ਲੈ ਕੇ ਆਉਣੀ ਪਾਥੀਆਂ, ਫਿਰ ਸਾਰੇ ਘਰਾਂ ਤੋਂ ਅਸੀਂ ਇੱਕ ਇੱਕ ਟੋਕਰਾ ਕਹਿਣਾ, ਸਾਰੇ ਜਾਣੇ ਇੱਕ ਇੱਕ ਟੋਕਰਾ ਤੁਸੀਂ ਆਪੇ ਸੱਟ ਜਾਣਾ ਉਹਨਾਂ ਨੇ ਤਾਂ। ਤੇ ਕੁੜੀਆਂ ਜੋ ਨਿੱਕੀਆਂ ਸੀ ਅਸੀਂ ਇਕੱਠੀਆਂ ਕਰ ਕਰਕੇ ਲੈ ਕੇ ਆਉਣੀਆਂ, ਥੋੜ੍ਹੀਆਂ ਜਿਹੀਆਂ ਬਣਾ ਲੈਣੀਆਂ ਜਿੰਨਾ ਕੁ ਬਣਨੀਆਂ। ਫਿਰ ਅਸੀਂ ਬਾਪੂ ਜੀ ਦੇ ਦਾਲੇ ਦਾਲੇ ਫਿਰਨਾ ਕਿ ਹੁਣ ਲੋਹੜੀ ਲਾਓ, ਤੇ ਬਾਪੂ ਜੀ ਨੇ ਕਹਿਣਾ ਤੁਹਾਡੀ ਬੀਬੀ ਹੋਣਾਂ ਨੂੰ ਹਲੇ ਮੰਮੀ ਹੋਣਾਂ ਨੂੰ ਕੰਮ ਕਰਕੇ ਆ ਜਾਣ ਦਿਓ। ਮੰਮੀ ਤਾਂ ਹੁਣ ਹੀ ਕਹਿਣ ਲੱਗੇ, ਸਾਡੇ ਤਾਂ ਬੇਬੇ ਬੀਬੀ ਕਹਿੰਦੇ ਸੀਗੇ, ਬੀਬੀ ਨੂੰ ਆ ਜਾਣ ਦਿਓ, ਬੇਬੇ ਨੂੰ ਆ ਜਾਣ ਦਿਓ। ਫਿਰ ਦਾ ਬੇਬੇ ਹੋਣਾਂ ਦੇ ਦਾਲੇ ਦਾਲੇ ਫਿਰਨਾ ਕਿ ਛੇਤੀ ਛੇਤੀ ਆ ਜਾਓ ਲੋਹੜੀ ਲਾਉਣੀ ਆ। ਕਿ ਲੋਹੜੀ ਦਾ ਚਾਅ ਇੰਨਾ ਹੁੰਦਾ ਸੀ ਸਾਨੂੰ ਤਾਂ ਐਂ ਚਾਅ ਸੀ ਜਿਵੇਂ ਹੁਣ ਤੁਸੀਂ ਵਿਆਹ ਨੂੰ ਕਹਿੰਦੇ ਨਾ ਜਾਗੋ ਕੱਢਣੀ, ਆਹ ਕਰਨਾ ਏ, ਉਹ ਕਰਨਾ ਏ, ਸਾਨੂੰ ਓਨਾ ਚਾਅ ਉਦੋਂ ਵਿਆਹ ਵਿਆਹ ਨਾਲੋਂ ਜ਼ਿਆਦਾ ਚਾਅ ਸਾਨੂੰ ਲੋਹੜੀ ਦਾ ਹੁੰਦਾ ਸੀ ਜੋ ਨਿੱਕੇ ਸੀਗੇ। ਗੀਤ ਗਾਉਣੇ ਵੀ ਮੰਗਣਾ ਸਾਰੇ ਘਰਾਂ ਨੂੰ ਜਾ ਜਾ ਕੇ ਕਹਿਣਾ ਵੀ ਇਹੀ ਹਰ ਇੱਕ ਦੇ ਜਾ ਕੇ ਕਹਿਣਾ ਕਿ ਵੀ ਲੋਹੜੀ ਦਿਓ ਸਾਨੂੰ, ਤੁਹਾਡੀ ਜੋੜੀ ਜੀਵੇ, ਤੁਹਾਡਾ ਪੁੱਤ ਜੀਵੇ, ਤੁਹਾਨੂੰ ਕਾਫੀ। ਹੁਣ ਮੈਨੂੰ ਇੱਕ ਹੁੰਦਾ ਸੀਗਾ ਦੇ ਸੱਤਾਂ ਭਰਾਵਾਂ ਦੀ ਭੈਣ, ਵੀਰਾਂ, ਇੱਦਾਂ। ਮੇਰੇ ਹੁਣ ਉਹ ਯਾਦ ਜੇ ਭੁੱਲ ਗਏ ਗਾਣੇ ਮੈਨੂੰ। ਹੁਣ ਜਿਵੇਂ ਜੋ ਤੁਸੀਂ ਮੈਨੂੰ ਦੱਸੋਗੇ ਫਿਰ ਮੈਨੂੰ ਹੋਰ ਯਾਦ ਆ ਜਾਣਗੇ ਕਿ ਤੁਸੀਂ ਕੀ ਕਿਹੜੇ ਗਾਣੇ ਗਾਉਂਦੇ ਸੀ ਤੁਹਾਡੇ ਪਾਸੇ, ਫਿਰ ਮੈਨੂੰ ਯਾਦ ਵੀ ਆ ਜਾਣਗੇ। ਹੁਣ ਮੈਨੂੰ ਥੋੜ੍ਹਾ ਦਿਮਾਗ 'ਚੋਂ ਮੈਨੂੰ ਲੋਹੜੀ ਵਾਲੀਆਂ ਗੱਲਾਂ ਤਾਂ ਯਾਦ ਆ ਸਾਰੀਆਂ ਕਿ ਅਸੀਂ ਲੈ ਕੇ ਆਉਣੇ ਮੰਜੇ ਚੱਕ ਕੇ ਲੈ ਕੇ ਆਉਣੇ, ਪੀੜ੍ਹੀਆਂ ਲੈ ਕੇ ਆਉਣੀਆਂ। ਹੁਣ ਜਿਵੇਂ ਕੁਰਸੀਆਂ ਲਿਆਉਣੇ, ਉਦੋਂ ਆਪਾਂ ਕੁਰਸੀਆਂ ਨਹੀਂ ਸੀ ਲੈ ਕੇ ਆਉਂਦੇ। ਕੁਰਸੀਆਂ ਵੀ ਲੱਕੜ ਦੀਆਂ ਸੀਗੀਆਂ, ਬੈਂਤ ਦੀਆਂ ਬੁਣੀਆਂ, ਉਦੋਂ ਉਹ ਨਹੀਂ ਸੀ ਚੱਕ ਕੇ ਲਿਆਉਂਦੇ ਅਸੀਂ। ਅਸੀਂ ਉਦੋਂ ਚੱਕ ਕੇ ਲਿਆਉਂਦੇ ਹੁੰਦੇ ਪਾਥੀਆਂ, ਉਹ ਪੀੜ੍ਹੀਆਂ ਅਤੇ ਮੰਜੇ। ਮੰਜੇ ਡਾਹ ਲੈਣੇ, ਪੀੜ੍ਹੀਆਂ ਰੱਖ ਕੇ ਬਹਿ ਕੇ ਉੱਤੇ ਬੀਬੀਆਂ ਨੇ ਗੀਤ ਗਾਉਣੇ। ਫਿਰ ਸਾਰਿਆਂ ਨੇ ਗੁੜ ਇਕੱਠਾ ਕਰਕੇ ਮੂੰਗਫਲੀ ਰਿਉੜੀਆਂ ਵੰਡਣੀਆਂ। ਗੁੜ ਨੂੰ ਵੀ ਬਹੁਤ ਜਿਵੇਂ ਸਮਝਦੇ ਹੁੰਦੇ ਸੀਗੇ ਉਦੋਂ ਤੱਕ ਇਹ ਵੀ ਬਹੁਤ ਵੱਡੀ ਚੀਜ਼ ਹੈ। ਹੁਣ ਤਾਂ ਗੁੜ ਨੂੰ ਨਹੀਂ ਛੇਤੀ ਨਿਆਣੇ ਫੜਦੇ ਗੇ, ਅਤੇ ਉਦੋਂ ਅਸੀਂ ਤਾਂ ਗੁੜ ਨੂੰ ਵੀ ਬਹੁਤ ਚਾਅ ਨਾਲ ਫੜਨਾ ਕਿ ਗੁੜ ਦਿੱਤਾ, ਮੂੰਗਫਲੀ ਰਿਉੜੀ ਨੂੰ ਤਾਂ ਬਹੁਤ ਵੱਡੀ ਚੀਜ਼ ਸਮਝਦੇ ਸੀਗੇ। ਅਤੇ ਤੁਸੀਂ ਆਪਦੇ ਆਪਦੇ ਸਾਨੂੰ ਸਾਰੇ ਜਾਣੇ ਵਿਚਾਰ ਦੱਸਿਓ ਕਿ ਕਿਹੜੇ ਕਿਹੜੇ ਤੁਹਾਡੇ ਪਾਸੇ ਕੀ ਕਰਦੇ ਲੋਹੜੀ ਨੂੰ, ਅਤੇ ਨਾਲੇ ਤੁਸੀਂ ਕੀ ਕਰਦੇ, ਕਿਹੜੀ ਚੀਜ਼ ਦੀ ਬਣਾਉਂਦੇ ਮੋਹ ਪੋਹ ਰਿੱਧੀ ਮਾਂਹ ਖਾਧੀ। ਅਤੇ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਖਿਚੜੀ ਬਣਾਉਂਦੇ ਹੁੰਦੇ ਸੀ ਬਾਜਰੇ ਦੀ ਅਤੇ ਮੋਠਾਂ ਦੀ, ਤਾਂ ਤੁਸੀਂ ਕੀ ਬਣਾਉਂਦੇ ਆ? ਜਾਂ ਅਸੀਂ ਖੀਰ ਬਣਾ ਲੈਂਦੇ ਸੀ, ਉਹਦਾ ਵੀ ਬਣਾ ਲੈਂਦੇ ਹੁੰਦੇ ਸੀਗੇ, ਜਾਂ ਫਿਰ ਤਿਲਾਂ ਦੀਆਂ ਪਿੰਨੀਆਂ ਬਣਾਉਂਦੇ ਹੁੰਦੇ ਸੀ ਬੇਬੇ ਹੁਣ ਏਡੇ ਏਡੀਆਂ ਗੋਲ ਗੋਲ ਜਿਹੀਆਂ, ਅਤੇ ਉਹਨਾਂ ਨੂੰ ਕਹਿੰਦੇ ਹੁੰਦੇ ਸੀ ਵੀ ਇਹ ਲੋਹੜੀ ਦੀਆਂ ਏ। ਅਤੇ ਹੋਰ ਗੱਚਕ ਮਰੂੰਡਾ ਇਹ ਤਾਂ ਹੁੰਦੇ ਹੀ ਸੀਗੇ ਲੋਹੜੀ 'ਤੇ। ਮਰੂੰਡਾ ਤਾਂ ਹੁਣ ਸਾਰੇ ਵੇਲੇ ਹੁੰਦਾ, ਪਰ ਗੱਚਕ ਵੀ ਬਣਾਉਂਦੇ ਹੁੰਦੇ ਸੀਗੇ। ਅਤੇ ਇਹ ਦੋ ਤਿੰਨ ਚੀਜ਼ਾਂ ਹੁੰਦੀਆਂ ਸੀਗੀਆਂ। ਅਤੇ ਬਾਹਲੀ ਗੱਲ ਤਾਂ ਜ਼ਿਆਦਾ ਤਾਂ ਗੁੜ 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 ਹੀ ਹੁੰਦਾ ਸੀ ਬਾਹਲਾ ਲੋਹੜੀ ਦਾ। ਕਿਸੇ ਦੇ ਮੁੰਡਾ ਹੁੰਦਾ ਸੀ ਜਾਂ ਉਹ ਲੋਹੜੀ ਵੰਡਦੇ ਸੀ ਉਸ ਟਾਈਮ 'ਤੇ, ਜਾਂ ਕਿਸੇ ਦਾ ਵਿਆਹ ਹੁੰਦਾ ਸੀਗਾ ਉਹ ਲੋਹੜੀ ਵੰਡਦੇ ਸੀਗੇ। ਇਹ ਦੋ ਦੋ ਲੋਹੜੀਆਂ ਹੁੰਦੀਆਂ ਸੀਗੀਆਂ। ਅਤੇ ਪਰ ਹੁਣ ਤਾਂ ਮਹਾਰਾਜ ਚਲੋ ਕੁੜੀਆਂ ਦੀ ਵੀ ਓਨੀ ਕਦਰ ਕਰਨ ਲੱਗ ਗਏ, ਹੁਣ ਕੁੜੀਆਂ ਦੀ ਵੀ ਲੋਹੜੀ ਹੁੰਦੀ ਹੈ। ਅਤੇ ਕੁੜੀਆਂ ਦੀ ਲੋਹੜੀ ਤੁਸੀਂ ਵੰਡਿਆ ਕਰੋ ਜ਼ਰੂਰ, ਕਿ ਨਾ ਇਹ ਦੇਖੋ ਕਿ ਮਗਰੋਂ ਵੀ ਦੱਸਿਓ ਤੁਸੀਂ ਜਦੋਂ ਕੁੜੀਆਂ ਵੱਡੀਆਂ ਹੁੰਦੀਆਂ ਕਿ ਤੁਹਾਨੂੰ ਕਿਵੇਂ ਲੱਗਦਾ ਕੁੜੀਆਂ ਦੀ ਲੋਹੜੀ ਦਾ। ਜਾਂ ਜਿਵੇਂ ਹੁਣ ਜਿਹੜੇ ਮੇਰੇ ਜਿੱਡੀਆਂ ਜਾਂ ਮੇਰੇ ਤੋਂ ਥੋੜ੍ਹੀਆਂ ਛੋਟੀਆਂ, ਜਿਨ੍ਹਾਂ ਦੇ ਕੁੜੀਆਂ ਆਪਦੇ ਛੋਟੀਆਂ ਹਾਲੇ ਵੀਹ ਪੱਚੀ ਸਾਲਾਂ ਦੀਆਂ, ਉਹਨਾਂ ਨੂੰ ਵੀ ਐਕਸਪੀਰੀਅੰਸ ਹੋਊਗਾ। ਜਾਂ ਜਿਵੇਂ ਹੁਣ ਅਸੀਂ ਆਪਦੇ ਤੋਂ ਲਾਉਂਦੇ ਹਾਂ ਕਿ ਸਾਡੀ ਮਾਂ ਨੂੰ ਸਾਡੀ ਕਿੰਨਾ ਲੱਗਦਾ ਕਿ ਮੇਰੀ ਕੁੜੀ ਆਵੇ, ਕੁੜੀ ਆਵੇ, ਤਾਂ ਉਹ ਫਿਰ ਕੁੜੀ ਨਿੱਕੀ ਆ ਤਾਂ ਵੱਡੀ ਹੋਊਗੀ। ਤਾਂ ਫਿਰ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਅਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਲੋਹੜੀ ਦੀਆਂ ਵਧਾਈਆਂ, ਤੰਦਰੁਸਤੀਆਂ ਦਾ ਸਾਲ ਸਾਰਿਆਂ ਦਾ ਲੰਘੇ। ਅਤੇ ਆਉਂਦੇ ਸਾਲ ਆਪਾਂ ਫੇਰ ਮਿਲਾਂਗੇ ਲੋਹੜੀ 'ਤੇ। ਅਤੇ ਆਉਂਦੇ ਸਾਲ ਤੱਕ ਮੇਰਾ ਤੁਸੀਂ ਚੈਨਲ ਨੂੰ ਕਰ ਦਿਓ ਸਪੋਰਟ, ਖੜ੍ਹਾ ਕਰ ਦਿਓ, ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਚੈਨਲ ਨੂੰ ਤੁਸੀਂ। ਤੁਹਾਡੀ ਬਹੁਤ ਸਪੋਰਟ ਦੀ ਲੋੜ ਹੈ ਕਿ ਆਪਾਂ ਟਾਈਮ ਆਪਣਾ ਤੁਸੀਂ ਜਮਾਂ ਨਹੀਂ ਦੇਖਦੇਗੇ, ਟਾਈਮ ਆਪਾਂ ਨੂੰ ਜ਼ਿਆਦਾ ਵਧਾਉਣ ਦੀ ਲੋੜ ਹੈ। ਤੇ ਦੇਖਿਆ ਕਰੋ ਮੇਰੀਆਂ ਵੀਡੀਓ ਨੂੰ ਪਲੀਜ਼ ਸਾਰੇ ਜਾਣੇ।
ਖੱਟਣ ਗਏ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੀ ਰਜਾਈ, ਮੇਰੇ ਵੱਲੋਂ ਸਾਰਿਆਂ ਨੂੰ ਲੋਹੜੀ ਦੀ ਵਧਾਈ, ਮੇਰੇ ਵੱਲੋਂ ਸਾਰਿਆਂ ਨੂੰ ਲੋਹੜੀ ਦੀ ਵਧਾਈ।